ਜਾਂ ਤਾਂ ਇਹ ਆਪ ਕਰਨ, ਨਹੀਂ ਤਾਂ ਸਾਨੂੰ ਛੁੱਟੀ ਦੇਣ, ਅਸੀਂ ਆਪੇ ਕਰਾਂਗੇ। ਤੇ ਸਾਨੂੰ ਕਿਸੇ ਦਾ ਕੋਈ ਇਤਰਾਜ਼ ਨਾ ਕਰੇ, ਕਿਸੇ ਦੇ ਕੋਈ ਸੱਟ ਫੇਟ ਵੱਜੇ, ਸਾਡੇ ਵੱਜੇ ਤਾਂ ਵੀ ਕੋਈ ਗੱਲ ਨਹੀਂ ਤੇ ਉਹਨਾਂ ਦੇ ਵੱਜੇ ਤਾਂ ਵੀ ਕੋਈ ਗੱਲ ਨਹੀਂ, ਤੇ ਕੋਈ ਇਤਰਾਜ਼ ਨਾ ਕਰੇ। ਥਾਣੇ ਫੜਾਏ ਹੋਏ ਆ, ਦਰਖਾਸਤ ਮੇਰੇ ਲਈ ਵੀ ਦਿੱਤੀ ਆ, ਮੇਰੇ ਬੰਦੇ ਲਈ ਵੀ ਦਿੱਤੀ ਆ। ਉਹ ਇਹ ਆਂਦੇ ਸਾਨੂੰ ਸੱਦਾਂਗੇ, ਬਕਾਇਦਾ ਐਕਟਿਵਾ ਦਿੱਤੀ ਆ, ਬਕਾਇਦਾ ਮੋਟਰਸਾਈਕਲ ਫੜਿਆ ਜਿਹੜਾ ਉਹ ਦਿੱਤਾ। ਇਹਨਾਂ ਨੇ ਮੋਟਰਸਾਈਕਲ ਵੀ ਛੱਡਤਾ, ਬੰਦੇ ਵੀ ਛੱਡਤੇ ਆ ਤੇ ਸਾਡੀ ਦਰਖਾਸਤ ਪਤਾ ਨਹੀਂ ਕਿਹੜੇ ਖੂਹ ਸਿੱਟਤੀ ਹੈ।
ਇੱਥੇ ਫੜਾ ਕੇ ਗਏ, ਅੰਦਰ ਕਰਾ ਕੇ ਗਏ, ਲ- ਬਕਾਇਦਾ ਫੋ- ਫੋਨ ਨੰਬਰ ਦੇ ਕੇ ਗਏ ਵੀ ਸਾਡੇ ਫੋਨ ਨੰਬਰ ਲੈ ਲਓ, ਤੇ ਇਹਨਾਂ ਨੇ ਸਾਨੂੰ ਫੋਨ ਤਾਂ ਕੀ ਕਰਨਾ ਸੀਗਾ ਤੇ ਉਹਨਾਂ ਨੂੰ ਛੱਡਤਾ, ਮੋਟਰਸਾਈਕਲ ਵੀ ਦੇ ਤੇ ਸਕੂਟਰੀਆਂ ਵੀ ਦੇ ਦਿੱਤੀਆਂ, ਤੇ ਉਹ ਦੋ ਮੈਂ ਘੰਟਿਆਂ ਬਾਅਦ ਸਾਡੇ ਫੇਰ ਉੱਥੇ ਕਿਰਪਾਨਾਂ ਲੈ ਕੇ ਗੇੜੇ ਮਾਰਨ ਲੱਗ ਪਏ ਆ। ਅਸੀਂ ਬਹੁਤ ਦੁਖੀ।
ਕੁਛ ਆ ਲੈਣ ਕੀ ਜਾਂਦੀ?
ਨੇ ਕਰਨਾ ਕੋਈ, ਰਾਤ ਨੂੰ ਲੈਣ ਕੇ ਜਾਂਦੀ ਉੱਥੇ, ਆ ਉੱਥੇ ਲੈਣ ਕੀ ਜਾਂਦੀ ਪੁਲਿਸ।
ਜੇ ਅਸੀਂ ਬੰਦੇ ਫੜੇ ਤੇ ਤੁਸੀਂ ਫਿਰ ਬਾਅਦ ਚ ਕਿਉਂ ਗਏ ਹੋ?
ਫਿਰ ਛਡਾਉਣ ਨਾ ਜਾਣ ਜ਼ਿਆਦਾ, ਅਗਰ ਉੱਥੇ ਕਿਰਪਾਨਾਂ ਲੈ ਕੇ ਕਿਰਚਾਂ ਲੈ ਕੇ ਜਾਂਦੇ ਆ ਦਬ ਛਪਾਉਣ, ਵੀਹ ਵੀਹ ਬੰਦੇ ਫਿਰਦੇ ਆ ਇਹ।
ਉਹਨਾਂ ਨੂੰ ਜਦ ਛਡਾਉਣੀ ਨਾ ਜਾਣ। ਵੀਹ ਵੀਹ ਬੰਦੇ ਫਿਰਦੇ ਹਾਲੀ ਸਾਹਿਬ, ਵੀਹ ਵੀਹ ਬੰਦੇ ਕਿਰਪਾਨਾਂ ਕਿਰਚਾਂ ਲੈ ਕੇ ਮਗਰ ਜਾਂਦੇ ਰਾਤ ਨੂੰ।
ਅਸੀਂ ਸਾਨੂੰ ਤਾਂ ਇਕੱਠੇ ਹੋਣ ਤੇ ਬਹੁਤ ਟਾਈਮ ਲੱਗ ਜਾਂਦਾ ਹੈ, ਕਿਉਂਕਿ ਕੰਮਕਾਰ ਵਾਲੇ ਬੰਦੇ ਉਹ ਵਿਹਲੇ ਜਿਵੇਂ ਕਿਤੇ ਤਿਆਰ ਹੀ ਬੈਠੇ ਹੁੰਦੇ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਚੋ+ਰਾਂ ਦੇ ਸਤਾਏ ਅਰਾਈਆਂ ਵਾਲਾ ਰੋਡ Faridkot ਨਿਵਾਸੀ ਇਕੱਠੇ ਹੋ ਕੇ ਅੱਜ ਥਾਣੇ ਪਹੁੰਚੇ ਤੇ ਮੰਗ ਕੀਤੀ ਕਿ ਜੇਕਰ ਚੋਰ ਪੁਲਿਸ ਤੋਂ ਸੂਤ ਨਹੀਂ ਆ ਰਹੇ ਤੇ ਫਿਰ ਉਹਨਾਂ ਨੂੰ ਮੌਕਾ ਦਿਓ, ਫਿਰ ਅਸੀਂ ਜਾਣੀਏ ਤੇ ਚੋਰ। ਥਾਣਾ ਸਿਟੀ ਟੂ ਵਿੱਚ ਇਕੱਠੇ ਹੋਏ ਇਹਨਾਂ ਲੋਕਾਂ ਨੇ ਦੱਸਿਆ ਕਿ ਪਿਛਲੇ ਇੱਕ ਮਹੀਨੇ ਤੋਂ ਹਰ ਰੋਜ਼ ਚੋਰ ਲੁਟੇਰੇ ਗਰੁੱਪ ਬਣਾ ਕੇ ਆ ਰਹੇ ਆ ਤੇ ਚੋਰੀਆਂ ਕਰ ਰਹੇ ਆ। ਲੋਕ ਚੋਰਾਂ ਨੂੰ ਫੜ ਵੀ ਲੈਂਦੇ ਆ ਤੇ ਪੁਲਿਸ ਹਵਾਲੇ ਵੀ ਕਰਦੇ ਆ, ਪਰ ਪੁਲਿਸ ਕੋਈ ਕਾਰਵਾਈ ਕਰਨ ਦੀ ਬਜਾਏ ਉਹਨਾਂ ਨੂੰ ਬਾਅਦ 'ਚ ਛੱਡ ਦਿੰਦੀ ਹੈ। ਉਹਨਾਂ ਦੱਸਿਆ ਕਿ Faridkot ਵਿੱਚ ਚੋਰਾਂ ਦਾ ਕਹਿਰ ਇੰਨਾ ਵੱਧਦਾ ਜਾ ਰਿਹਾ ਕਿ ਹੁਣ ਤਾਂ ਹਾਲਾਤ ਇਹ ਬਣ ਗਏ ਕਿ ਲੋਕਾਂ ਵੱਲੋਂ ਫੜੇ ਗਏ ਚੋਰਾਂ ਨੂੰ ਛੁਡਾਉਣ ਲਈ ਵੀ ਉਹਨਾਂ ਦੇ ਬਾਕੀ ਸਾਥੀ ਚੋਰ ਆ ਜਿਹੜੇ ਉਹ ਹਥਿਆਰਬੰਦ ਹੋ ਕੇ ਪਹੁੰਚ ਜਾਂਦੇ ਆ। ਉਹਨਾਂ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਉਹਨਾਂ ਦੇ ਘਰਾਂ ਦੀਆਂ ਚੋਰੀਆਂ, ਖੇਤਾਂ ਵਿੱਚ ਚੋਰੀਆਂ, ਬਿਜਲੀ ਦੀਆਂ ਮੋਟਰਾਂ ਦੀਆਂ ਚੋਰੀਆਂ, ਟਰਾਂਸਫਾਰਮਰ ਦੀਆਂ ਚੋਰੀਆਂ, ਨਕਦੀ, ਮੋਬਾਈਲ ਸਭ ਕੁਝ ਖੋਹ ਰਹੇ ਆ, ਪਰ ਪੁਲਿਸ ਹੱਥ ਤੇ ਹੱਥ ਧਰੀ ਬੈਠੀ ਆ। ਉਹਨਾਂ ਕਿਹਾ ਕਿ ਚੋਰਾਂ ਨੂੰ ਨੱਥ ਪਾਈ ਜਾਵੇ ਤੇ ਜਾਂ ਫਿਰ ਉਹਨਾਂ ਨੂੰ ਖੁੱਲ੍ਹੀ ਛੁੱਟੀ ਦਿੱਤੀ ਜਾਵੇ।
ਹਾਲੀ ਸਾਹਿਬ, ਬੇਨਤੀ ਹੈ ਵੀ ਅਸੀਂ ਸਾਰੇ ਜਿੰਨੇ ਵੀ ਇੱਥੇ ਸਾਡੇ ਭੈਣ ਭਰਾ ਖੜੇ ਨੇ, ਸਾਰੇ ਅਸੀਂ ਰਾਈਆਂ ਵਾਲੇ ਰੋਡ ਦੇ ਨਿਵਾਸੀ ਹਾਂ ਜੀ। ਔਰ ਅਸੀਂ ਇੰਨੇ ਕੁ ਪਰੇਸ਼ਾਨ ਆ, ਜਿਹੜੇ ਚੋਰਾਂ ਨੇ ਸਾਡਾ ਸਾਡਾ ਲਹੂ ਪੀਤਾ ਹੈ। ਸਾਰਾ ਦਿਨ ਅਸੀਂ ਲੋਕ ਕੰਮ ਕਰਦੇ ਆ, ਜ਼ਿਮੀਂਦਾਰਾ ਸਾਡਾ ਹੈਗਾ ਤੇ ਰਾਤ ਨੂੰ ਦੋ ਘੰਟੇ ਸੌਣਾ ਹੁੰਦਾ ਹੈ। ਤੇ ਪਹਿਲਾਂ ਤਾਂ ਪਰਸੋਂ ਆਏ ਜੀ, ਸਾਡੇ ਖੇਤੋਂ ਕਣਕ ਕੱਢ ਕੇ ਲੈ ਗਏ ਆ। ਉਦੋਂ ਬਾਅਦ ਅਸੀਂ ਉਹਨਾਂ ਨੂੰ ਪੈਰ ਦਾ ਕਰ ਹਾਲੇ ਵੇਖੇ ਲੱਭਦੇ ਫਿਰਦੇ ਕਰਦੇ ਫਿਰਦੇ ਆ ਤੇ ਦੂਜੇ ਦਿਨ ਇੱਕ ਹੋਰ ਚੋਰ ਆ ਕੇ ਸਾਡੇ ਘਰੇ ਵੜ ਗਿਆ। ਉਹਨੂੰ ਛਡਾਉਣ ਦੋ ਹੋਰ ਬੰਦੇ ਆ ਗਏ। ਉਹ ਅਸੀਂ ਪਰਸੋਂ ਦੇ ਕੁੱਟ ਕੇ ਇੱਥੇ ਥਾਣੇ ਫੜਾਏ ਹੋਏ ਆ। ਦਰਖਾਸਤ ਮੇਰੇ ਲਈ ਵੀ ਦਿੱਤੀ ਆ, ਮੇਰੇ ਬੰਦੇ ਲਈ ਵੀ ਦਿੱਤੀ ਆ। ਉਹ ਇਹ ਆਂਦੇ ਸਾਨੂੰ ਸੱਦਾਂਗੇ, ਬਕਾਇਦਾ ਐਕਟਿਵਾ ਦਿੱਤੀ ਆ, ਬਕਾਇਦਾ ਮੋਟਰਸਾਈਕਲ ਫੜਿਆ ਜਿਹੜਾ ਉਹ ਦਿੱਤਾ। ਇਹਨਾਂ ਨੇ ਮੋਟਰਸਾਈਕਲ ਵੀ ਛੱਡਤਾ, ਬੰਦੇ ਵੀ ਛੱਡਤੇ ਆ ਤੇ ਸਾਡੀ ਦਰਖਾਸਤ ਪਤਾ ਨਹੀਂ ਕਿਹੜੇ ਖੂਹ ਸਿੱਟਤੀ ਹੈ। ਅੱਜ ਫੇਰ ਰਾਤ ਨੂੰ ਦੋ ਬੰਦੇ ਪਏ ਆ ਜਿਹੜੇ ਸਾਡੀਆਂ ਮੋਟਰਾਂ ਖੋਲਣ ਪਏ ਆ। ਔਰ ਇਹ ਸ਼ਾਬਾਸ਼ ਆ, ਮੈਂ ਕਹਿੰਦਾ ਵੀ ਜਿਹੜੇ ਸਾਡੇ ਭਰਾ ਜਿਹੜੇ ਦਿਨੇ ਕੰਮ ਕਰਦੇ ਆ ਤੇ ਰਾਤ ਨੂੰ ਆਪਦੀ ਰਾਖੀ ਕਰਦੇ ਆ। ਤੇ ਅਸੀਂ ਇੰਨੇ ਕੁ ਪਰੇਸ਼ਾਨ ਆ, ਸਾਨੂੰ ਸਮਝ ਨਹੀਂ ਆਉਂਦੀ ਇਹ ਸਰਕਾਰ ਜਿਹੜੀ ਹੈ ਕੀ ਚਾਹੁੰਦੀ ਆ। ਅਸੀਂ ਮਰ ਕੇ ਸਰਕਾਰ ਆਪ ਲਿਆਂਦੀ ਆ ਵੀ ਸਾਨੂੰ ਦੂਜੇ ਬੰਦੇ ਕੰਮ ਨਹੀਂ ਕਰਦੇ, ਚੱਲ ਸਾਡੀ ਆਮ ਆਦਮੀ ਪਾਰਟੀ ਵਧੀਆ ਕੰਮ ਕਰੂਗੀ। ਇਹ ਤਾਂ ਸਾਡਾ ਭੱਠਾ ਹੀ ਬਹਾਈ ਜਾਂਦੀ ਆ।
ਜੇ ਇਹੀ ਹਾਲ ਰਿਹਾ ਸਰਕਾਰਾਂ ਦਾ ਤੇ ਫਿਰ ਆਪਣਾ ਭਗਵੰਤ ਮਾਨ ਜੀ ਨੂੰ ਕਹਿ ਦਿਓ ਵੀ ਤੁਸੀਂ ਨਾ ਆਪਦਾ ਉਹ ਤਬਲਾ ਤੂੰ ਵੀ ਫੜ ਲਓ ਤੇ ਆਪਦੇ ਉਸੇ ਕੰਮ ਤੇ ਲੱਗ ਜਾਓ, ਵੀ ਇਹ ਤੁਸੀਂ ਸਰਕਾਰਾਂ ਚਲਾਉਣ ਦੇ ਯੋਗ ਹੈ ਨਹੀਂਗੇ। ਸੋ ਕਿਰਪਾ ਕਰਕੇ ਸਾਡੀ ਬੇਨਤੀ ਇਹ ਆ ਵੀ ਇਹਨਾਂ ਬੰਦਿਆਂ ਦੇ ਉੱਤੇ ਬਕਾਇਦਾ ਕਾਰਵਾਈ ਕਰਾ ਕੇ ਸਾਨੂੰ ਇਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਆ ਔਰ ਬਕਾਇਦਾ ਸਾਨੂੰ ਪਤਾ ਲੱਗਣਾ ਚਾਹੀਦਾ, ਸਾਨੂੰ ਐਫ I R ਦੀਆਂ ਕਾਪੀਆਂ ਮਿਲਣੀਆਂ ਚਾਹੀਦੀਆਂ ਨੇ ਔਰ ਸਾਡੇ ਪਾਸੇ ਦੀ ਰਖਵਾਲੀ ਹੋਣੀ ਚਾਹੀਦੀ ਆ। ਜਾਂ ਤਾਂ ਇਹ ਆਪ ਕਰਨ, ਨਹੀਂ ਤਾਂ ਸਾਨੂੰ ਛੁੱਟੀ ਦੇਣ, ਅਸੀਂ ਆਪੇ ਕਰਾਂਗੇ। ਤੇ ਸਾਨੂੰ ਕਿਸੇ ਦਾ ਕੋਈ ਇਤਰਾਜ਼ ਨਾ ਕਰੇ, ਕਿਸੇ ਦੇ ਕੋਈ ਸੱਟ ਫੇਟ ਵੱਜੇ, ਸਾਡੇ ਵੱਜੇ ਤਾਂ ਵੀ ਕੋਈ ਗੱਲ ਨਹੀਂ ਤੇ ਉਹਨਾਂ ਦੇ ਵੱਜੇ ਤਾਂ ਵੀ ਕੋਈ ਗੱਲ ਨਹੀਂ, ਤੇ ਕੋਈ ਇਤਰਾਜ਼ ਨਾ ਕਰੇ। ਅਸੀਂ ਇਹ ਇੰਨੀ ਬੇਨਤੀ ਤੁਹਾਡੇ ਅੱਗੇ ਕਰਨਾ ਚਾਹੁੰਦੇ ਆ। ਅਸੀਂ ਇੰਨੇ ਕੁ ਪਰੇਸ਼ਾਨ ਆ, ਵੇਖ ਲਓ ਸਾਰੀ ਦੁਨੀਆ ਕਿੰਨੀ ਖੜੀ ਹੈ ਇੱਥੇ, ਔਰ ਅਸੀਂ ਚਾਰ ਦਿਨ ਹੋ ਗਏ ਅੱਜ ਸੁੱਤੇ ਨਹੀਂ ਗਏ। ਆ ਸਾਰੇ ਬੰਦੇ ਖੜੇ ਆ, ਚਾਰ ਪੰਜ ਦਿਨ ਹੋ ਗਏ ਸਰ, ਸਾਡਾ ਕੋਈ ਬੰਦਾ ਨਹੀਂ ਸੁੱਤਾ। ਸਾਡੀ ਇੰਨੀ ਬੇਨਤੀ ਪ੍ਰਵਾਨ ਕਰੋ ਤੇ ਸਰਕਾਰ ਤੱਕ ਸਾਡੀ ਇਹ ਗੱਲ ਜਿਹੜੀ ਰੱਖੋ।
ਹੁਣ ਅੱਜ ਕੀ ਕਹਿੰਦੇ ਆ, ਮਿਲੇ ਹੋ ਤੁਸੀਂ?
ਅੱਜ ਮਿਲੇ ਆ ਜੀ, ਅੱਜ ਹੁਣ ਕਹਿੰਦੇ ਆ ਜੀ ਅਸੀਂ ਪਰਚਾ ਕੱਟਦੇ ਆ, ਐਫ ਆਈ ਆਰ ਕਰਦੇ ਆ, ਫਿਰ ਤੁਹਾਨੂੰ ਦੱਸਦੇ ਆ। ਹੁਣ ਕੋਈ ਕਹੀ ਜਾਂਦਾ ਵੀ ਐਸ ਐਚ ਓ ਬਦਲ ਗਿਆ, ਇੱਥੇ ਨਵਾਂ ਆਊਗਾ, ਨਵਾਂ ਕਦੋਂ ਆਊਗਾ, ਕਦੋਂ ਜਾਊਗਾ, ਸਾਡੀ ਸਮਝ ਚੋਂ ਬਾਹਰ ਆ। ਤੇ ਹੈਂ ਤੜਕੇ ਦੇ ਅਸੀਂ ਇੱਥੇ ਬੈਠੇ ਆ ਤੇ ਸਾਡਾ ਕੋਈ ਸੁਣਵਾਈ ਵਾਲਾ ਬੰਦਾ ਹੈ ਨਹੀਂਗਾ। ਕੋਈ ਇੱਕ ਮੁਨਸ਼ੀ ਜੀ ਬੈਠੇ ਆ, ਉਹ ਸਾਨੂੰ ਕਹਿ ਦਿੰਦੇ ਆ ਜੀ ਅਸੀਂ ਕਰਦੇ ਆ, ਆਉਣੇ ਆ, ਜਾਂਦੇ ਆ, ਲੈਣੇ ਦੇਣੇ, ਬਸ ਆਹ ਕੋ ਕਰਾਈ ਜਾਂਦੇ ਤੇ ਅਸੀਂ ਇੱਥੇ ਬੈਠੇ ਆ। ਸਾਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਕੀ ਕਰੀਏ ਨਾ ਕਰੀਏ।
ਸਾਡਾ ਇਹਨਾਂ ਲੋਕਾਂ ਨੇ ਜਿਉਣਾ ਦੁੱਭਰ ਕੀਤਾ ਹੋਇਆ। ਸਾਡੇ ਇਕੱਲਾ ਇਕੱਲਾ ਬੰਦਾ ਅੱਜ ਕੱਲ੍ਹ ਇਕੱਲੇ ਇਕੱਲਾ ਹੀ ਹੈਗਾ ਪਰਿਵਾਰ ਦਾ। ਇਹ ਜੇ ਅਸੀਂ ਕਿਤੇ ਬੰਦੇ ਨੂੰ ਰਾਤ ਨੂੰ ਫੜਦੇ ਆ ਤੇ ਉਹਨੂੰ ਕਿਤੇ ਵੀ ਮੰਨ ਲਾ ਫੜੇ ਤੋਂ ਕੁੱਟਮਾਰ ਹੁੰਦੀ ਹੈ, ਪੰਦਰਾਂ ਕੁ ਜਣੇ ਘਰ ਕਿਰਚਾਂ ਲੈ ਕੇ, ਕਿਰਪਾਨਾਂ ਲੈ ਕੇ ਮੋਟਰਸਾਈਕਲਾਂ ਦੇ ਦਬਸ਼ ਪਾਉਂਦੇ, ਕਿਉਂਕਿ ਖੇਤਾਂ ਹੀ ਇਕੱਲਾ ਇਕੱਲਾ ਪਰਿਵਾਰ ਰਹਿੰਦਾ। ਦਬਸ਼ ਪਾ ਕੇ ਮੁੜ ਕੇ ਫੇਰ ਅਸੀਂ ਰਾਤ ਜੱਦੋ-ਜਹਿਦ ਕਰਕੇ ਉੱਤੇ ਫੜ ਕੇ ਲਿਆਂਦਾ ਮੋਟਰਸਾਈਕਲ, ਐਕਟਿਵਾ ਸਾਰਾ ਕੁਝ ਲਿਆਂਦਾ। ਅਸੀਂ ਲਿਆ ਕੇ ਇੱਥੇ ਫੜਾ ਕੇ ਗਏ, ਅੰਦਰ ਕਰਾ ਕੇ ਗਏ, ਲ- ਬਕਾਇਦਾ ਫੋਨ ਨੰਬਰ ਦੇ ਕੇ ਗਏ ਵੀ ਸਾਡੇ ਫੋਨ ਨੰਬਰ ਲੈ ਲਓ। ਤੇ ਇਹਨਾਂ ਨੇ ਸਾਨੂੰ ਫੋਨ ਤਾਂ ਕੀ ਕਰਨਾ ਸੀਗਾ ਤੇ ਉਹਨਾਂ ਨੂੰ ਛੱਡਤਾ, ਮੋਟਰਸਾਈਕਲ ਵੀ ਦੇ ਤੇ ਸਕੂਟਰੀਆਂ ਵੀ ਦੇ ਦਿੱਤੀਆਂ। ਤੇ ਉਹ ਦੋ ਮੈਂ ਘੰਟਿਆਂ ਬਾਅਦ ਸਾਡੇ ਫੇਰ ਉੱਥੇ ਕਿਰਪਾਨਾਂ ਲੈ ਕੇ ਗੇੜੇ ਮਾਰਨ ਲੱਗ ਪਏ ਆ। ਅਸੀਂ ਬਹੁਤ ਦੁਖੀ ਹਾਂ, ਕਿਰਪਾ ਕਰਕੇ ਸਾਡੀ ਮਦਦ ਕੀਤੀ ਜਾਵੇ। ਇੱਕ ਸਾਡਾ ਅਜੇ ਮੋਬਾਈਲ ਲਿਆ ਸੀਗਾ ਨਵਾਂ ਹੀ, ਤੇ ਅਜੇ ਭਾਬੀ ਮੇਰੀ ਬਾਹਰ ਚ ਲੈ ਕੇ ਆਈ ਆ ਤੇ ਸੌਦੇ ਦਾ ਤੀਹ ਹਜ਼ਾਰ ਦੇਣਾ ਸੀਗਾ, ਉਹਦੇ ਬਾਹਰ ਚ ਝਮੁੱਟ ਮਾਰ ਕੇ ਲੈ ਗਏ। ਹਜੇ ਉਹ ਵੀ ਅਸੀਂ ਫੋਟੋਆਂ ਸਾਡੇ ਕੋਲੇ, ਸਾਰਾ ਕੁਝ ਚੋਰਾਂ ਦੀਆਂ ਕੋਲੇ ਆ, ਸਾਨੂੰ ਉਹ ਨਹੀਂ ਲੱਭਦੇ ਪਏ ਗੇ। ਕਿਰਪਾ ਕਰਕੇ ਇਹਨਾਂ ਚੋਰਾਂ ਨੂੰ ਨੱਥ ਪਾਈ ਜਾਵੇ। ਅੱਜ ਕੱਲ੍ਹ ਕੱਲਾ ਕੱਲਾ ਬੰਦਾ ਬਹੁਤ ਦੁਖੀ ਹੋਏ ਪਏ ਆ ਜੀ।
ਤੇ ਜਿਹੜੇ ਚੋਰ ਫੜੇ ਹੁੰਦੇ ਉਹਨਾਂ ਨੂੰ ਛੁਡਾਉਣ ਵੀ ਚੋਰਾਂ ਦੇ ਸਾਥੀ ਚਲੇ ਜਾਂਦੇ ਮਗਰ?
ਹਾਂਜੀ, ਮਗਰ ਉੱਥੇ ਕਿਰਪਾਨਾਂ ਲੈ ਕੇ, ਕਿਰਚਾਂ ਲੈ ਕੇ ਜਾਂਦੇ ਆ ਦਬ ਛਪਾਉਣ, ਵੀਹ ਵੀਹ ਬੰਦੇ ਫਿਰਦੇ ਆ ਇਹ।
ਵੀਹ ਵੀਹ ਬੰਦੇ ਫਿਰਦੇ, ਹਾਂਜੀ ਸਾਹਿਬ, ਵੀਹ ਵੀਹ ਬੰਦੇ ਕਿਰਪਾਨਾਂ ਕਿਰਚਾਂ ਲੈ ਕੇ ਮਗਰ ਜਾਂਦੇ ਰਾਤ ਨੂੰ।
ਅਸੀਂ ਸਾਨੂੰ ਤਾਂ ਇਕੱਠੇ ਹੋਣ ਤੇ ਬਹੁਤ ਟਾਈਮ ਲੱਗ ਜਾਂਦਾ, ਕਿਉਂਕਿ ਕੰਮਕਾਰ ਵਾਲੇ ਬੰਦੇ ਉਹ ਵਿਹਲੇ ਜਿਵੇਂ ਕਿਤੇ ਤਿਆਰ ਹੀ ਬੈਠੇ ਹੁੰਦੇ ਆ, ਸਾਲਾ ਪੈਟਰੋਲ ਹੀ ਮੋਟਰਸਾਈਕਲ ਫੁੱਲ। ਹੁਣ ਸਾਡੇ ਕੋਲ ਬਕਾਇਦਾ ਰਾਤ ਮੰਨਿਆ ਇਹ ਵੀ ਇੱਕ ਕੁਆੜੀਏ ਦੇ ਨਾਲ ਬੇਗੂਵਾਲ ਦਾ ਕੁਆੜੀਆ, ਜਿਹਦੇ ਕੋਲ ਸਾਰਾ ਸਮਾਨ ਜਾ ਕੇ ਵੇਚਦੇ ਆ ਬਕਾਇਦਾ ਵੀ ਅਸੀਂ ਤੁਹਾਡੇ ਤੇ ਇੰਨੇ ਟਰਾਂਸਫਾਰਮ ਲਾਏ ਆ, ਪੰਦਰਾਂ ਮੋਟਰਾਂ ਇਹਨਾਂ ਨੇ ਝੁੱਗੀਆਂ 'ਚ ਹੀ ਲਾਈਆਂ ਇਸੇ ਬੰਦੇ ਨੇ ਜਿਹੜਾ ਰਾਤ ਫੜਿਆ, ਤੇ ਚਾਰ ਸਾਡੇ ਮੂੰਹ ਤੇ ਰਾਤ ਸਾਡੀ ਪੱਤੀ ਦੀਆਂ ਮੰਨਿਆ ਜੀ।
ਜਿੰਦੇ ਭੰਨੇ ਪਏ ਆ।
ਬਚਾਓ ਇਹਨਾਂ ਤੋਂ, ਬਚਾ ਸਕਦੇ ਆ ਤਾਂ, ਤੇ ਨਹੀਂ ਤਾਂ ਫਿਰ ਇਹਨਾਂ ਨੂੰ ਵੀ ਖੁੱਲਿਆ ਆਉਣ ਦਿਓ, ਸਾਨੂੰ ਵੀ ਆਉਣ ਦਿਓ, ਫਿਰ ਅਸੀਂ ਆਪਦੀ ਰਾਖੀ ਆਪ ਕਰ ਲਾਂਗੇ।
ਕਿਉਂਕਿ ਹੁਣ ਫਿਰ ਸਾਡੀ ਦਾ ਯੂਨੀਅਨ ਸਾਡੇ ਕੋਲ ਤਾਂ ਧਰਨੀ ਹੈ ਫਿਰ ਇਹ ਤੋਂ ਬਾਅਦ ਹੀ
ਕੁਛ ਆ ਲੈਣ ਕੀ ਜਾਂਦੀ, ਜੇ ਅਸੀਂ ਬੰਦੇ ਫੜੇ ਤੇ ਤੁਸੀਂ ਫਿਰ ਬਾਅਦ ਚ ਕਿਉਂ ਗਏ
ਉਸਨੇ ਕਰਨਾ ਕੋਈ, ਰਾਤ ਨੂੰ ਲੈਣ ਕੇ ਜਾਂਦੀ ਉੱਥੇ, ਆ ਉੱਥੇ ਲੈਣ ਕੀ ਜਾਂਦੀ ਪੁਲਿਸ।
ਫਿਰ ਛਡਾਉਣ ਨਾ ਜਾਣ ਜ਼ਿਆਦਾ।
ਉਹਨਾਂ ਨੂੰ? ਜ਼ਿਆਦਾ ਛਡਾਉਣ ਹੀ ਨਾ ਜਾਣ। ਬੰਦੇ ਅਸੀਂ ਫੜਦੇ ਆ, ਉਸੇ ਵੇਲੇ ਇਹਨਾਂ ਨੂੰ ਪੈਰਵਾਈ ਹੋ ਜਾਂਦੀ ਤੇ ਉਸੇ ਵੇਲੇ ਛਡਾਉਣ ਤੁਰ ਜਾਂਦੇ ਆ, ਫੜ ਕੇ ਲਿਆ ਕੇ ਇੱਥੇ ਬਹਾ ਲੈਂਦੇ। ਜਾਂ ਤਾਂ ਇਹ ਆਪ ਕਰਨ, ਨਹੀਂ ਤਾਂ।